ਇਹ ਲੜਕੀ ਨੇ ਤਕਰੀਬਨ ਅਸੀਂ 2 ਸਾਲ ਤੱਕ ਫੀਸਾਂ ਭਰੀ ਗਏ ਜੀ ਇਹਦੀਆਂ ਯੂਨੀਵਰਸਿਟੀ ਦੀਆਂ, ਜੋ ਫੀਸ ਸਾਨੂੰ ਆਉਂਦੀ ਸੀਗੀ ਸਾਨੂੰ ਫੋਨ ਕਰਨ ਸੀ। ਪਹਿਲਾਂ ਪਹਿਲਾਂ ਇਕੱਠੀ ਫੀਸ ਭਰੀ ਸੀ, ਉਸ ਤੋਂ ਬਾਅਦ ਜਿੰਨੀਆਂ ਫੀਸਾਂ ਬਾਅਦ ਬਾਅਦ ਅਸੀਂ ਸਾਨੂੰ ਭੇਜੀ ਗਈ। ਤੇ ਜਦੋਂ ਫੀਸਾਂ ਪੂਰੀਆਂ ਹੋ ਗਈਆਂ ਤਾਂ ਫੇਰ ਵੀ ਮਾੜਾ ਮੋਟਾ ਫੋਨ ਕਰਦੀ ਸੀ, ਫੇਰ ਕਹਿੰਦੀ ਸੀ ਮੇਰੇ ਕੋਲ ਟਾਈਮ ਨਹੀਂ ਫੋਨ ਕਰਨ ਦਾ। ਤੇ ਜਦੋਂ ਬਾਈ ਦੀ ਮੰਮਾ ਦਾ ਬਣ ਗਿਆ, ਇੱਕ ਭਰਾ ਦਾ ਬਣ ਗਿਆ, ਉਸ ਤੋਂ ਬਾਅਦ ਤਾਂ ਇਹਨਾਂ ਨੇ ਬਿਲਕੁਲ ਹੀ ਉਹਨੂੰ ਨਾਤਾ ਤੋੜਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਤੇ ਅਸੀਂ ਇਹੀ ਉਮੀਦ ਲੈ ਕੇ ਅਸੀਂ ਪੈਸੇ ਲਗਾਏ ਸੀਗੇ ਜੀ ਵੀ ਚਲੋ ਸਾਡੇ ਵੀ ਦਿਨ ਚੰਗੇ ਲੱਗਣਗੇ, ਕੁਛ ਇਹਨਾਂ ਦੇ ਵੀ ਦਿਨ ਚੰਗੇ ਆ ਗਏ, ਵੀ ਚਲੋ ਵਧੀਆ ਸਾਡੇ ਨਾਲ ਗੱਲਾਂ ਬਾਤਾਂ ਕਰਦੀ ਸੀ ਪਹਿਲਾਂ। ਜਦ ਤੋਂ ਜਿਹੜੀ ਇਹਦੀ ਮੰਮਾ ਦਾ ਹੋ ਗਿਆ ਨਾ, ਜਦ ਤੋਂ ਬਾਅਦ ਤਾਂ ਇਹ ਬਿਲਕੁਲ ਹੀ ਦਿਨੋਂ ਦਿਨ ਰੰਗ ਬਦਲਦੀ ਚਲੀ ਗਈ।
ਸਾਡੇ ਮੁੰਡੇ ਨਾਲ ਬਹੁਤ ਔਖਾ ਹੋਇਆ, ਮੇਰੇ ਬੇਟੇ ਨਾਲ। ਅਸੀਂ ਬਹੁਤ ਉਮੀਦ ਕੀਤੀ ਵੀ ਸਾਡਾ ਮੁੰਡਾ ਵੀ ਬਾਹਰ ਜਾਊ, ਬੱਚਾ ਜਾਏ ਬਾਹਰ, ਵੀ ਸਾਡੇ ਫਿਰ ਮਗਰ ਬਣੂਗਾ। ਇਹ ਹੁਣ ਦੇਖ ਕੇ ਲੋਕ ਹਟ ਜਾਣਗੇ ਵੀ ਇਹ ਮੁੰਡੇ ਨਾਲ ਧੋਖਾ ਹੋ ਗਿਆ, ਅਸੀਂ ਹੁਣ ਕਰੀਏ ਨਾ ਕੁੜੀ ਨਾਲ ਵਿਆਹ।
ਜਦੋਂ ਉਹ ਵਿਆਹ ਕੇ ਆਈ ਸੀ ਲੜਕੀ, ਉਸ ਵੇਲੇ ਗੱਲ ਕਰਦੇ ਖਰਚਾ ਕਿੰਨਾ ਕੁ ਹੁਣ ਤੱਕ ਲੱਗ ਗਿਆ ਹੋਣਾ ਤੁਹਾਡਾ ਜਿਵੇਂ?
ਤਕਰੀਬਨ 28 ਲੱਖ ਰੁਪਈਆ ਸੀ, ਜਾਣੀ ਕੁੱਲ ਖਰਚਾ, ਟੋਟਲ ਸਾਰਾ ਖਰਚਾ 28 ਲੱਖ ਰੁਪਈਆ ਆ ਗਿਆ ਸੀ ਇਹਦੀ ਪੜ੍ਹਾਈ ਤੇ ਜੀ।
28 ਲੱਖ ਫਿਰ ਲਿਆਂਦਾ ਕਿੱਥੋਂ ਸੀ ਫਿਰ ਇਹ?
ਜ਼ਮੀਨ ਵੇਚੀ ਸੀਗੀ, ਸਾਡੇ ਕੋਲੇ ਰਜਿਸਟਰੀਆਂ ਪਈਆਂ ਨੇ ਜਿਹਨੇ ਇਹਨਾਂ ਕੋਲੋਂ ਮੁੰਡਿਆਂ ਨੇ ਜ਼ਮੀਨ ਵੇਚੀ ਹੈ, ਉਹਨਾਂ ਦੇ ਬਿਆਨ ਵੀ ਦਰਜ ਕਰਵਾ ਦੇਵਾਂਗੇ ਕੱਲ੍ਹ ਨੂੰ ਕੋਰਟ ਵਿੱਚ ਜ਼ਰੂਰਤ ਪਈ ਤਾਂ ਉਹ ਕਾਗਜ਼ ਵੀ ਦਿਖਾਵਾਂਗੇ ਵੀ ਆਹ ਦੇਖੋ ਇੰਨੀ ਜ਼ਮੀਨ ਇਹਨਾਂ ਨੂੰ ਵੇਚੀ ਹੈ, ਇੰਨੀ ਇਹਨਾਂ ਨੂੰ ਵੇਚੀ ਹੈ।
ਕਿੰਨੇ ਕਿੰਨੇ ਕਿੱਲੇ ਸੀ ਤੁਹਾਡੇ ਕੋਲ?
ਸਾਡੇ ਕੋਲ 2.5 ਕਿੱਲੇ ਸੀ।
2.5 ਕਿੱਲੇ ਵੇਚ ਤੇ ਹੁਣ ਕੁਝ ਨਹੀਂ ਹੈਗਾ ਕੋਲ?
ਹੁਣ ਸਾਡੇ ਬਸ ਹਾਂ ਜੀ, ਵਿੱਘਾ ਡੇਢ ਵਿੱਘਾ ਹੀ ਰਹਿ ਗਈ ਆ, ਮਤਲਬ ਖਤਮ ਹੀ ਆ ਸਾਰੀ ਮੰਨ ਲਓ।
ਜਿਵੇਂ ਪ੍ਰਸ਼ਾਸਨ ਤੋਂ ਇੱਕ ਉਮੀਦ ਹੁੰਦੀ ਹੈ ਕਿ ਸਾਨੂੰ ਮਾਣਯੋਗ ਅਦਾਲਤ ਤੋਂ ਬਹੁਤ ਹੁੰਦੀ ਹੈ ਵੀ ਸਾਡੇ ਜਿਹੜੀ ਮਾਣਯੋਗ ਅਦਾਲਤ ਹੈ ਸਾਨੂੰ ਇਨਸਾਫ ਦੇਊਗੀ ਨਾ, ਤਾਂ ਉਮੀਦ ਕੀ ਜਤਾਈ ਜਾਂਦੀ ਹੈ ਵੀ ਇਹ ਕੇਸ ਨੂੰ ਲੈ ਕੇ?
ਉਮੀਦ ਤਾਂ ਅਸੀਂ ਇਹੀ ਜਤਾਉਂਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੋਈ ਅਸੀਂ ਖਰਚਾ ਵੀ ਕਰ ਬੈਠੇ ਤਾਂ ਬੱਚਾ ਵੀ ਬਾਹਰ ਨਹੀਂ ਗਿਆ, ਠੀਕ ਹੈ ਜੀ, ਵੀ ਸਾਨੂੰ ਜੋ ਵੀ ਜਾਣੀ ਅਦਾਲਤ ਇਨਸਾਫ ਦਿਵਾਊਗੀ ਅਸੀਂ ਉਹ ਮਨਜ਼ੂਰ ਕਰ ਲਾਂਗੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਲੁਧਿਆਣਾ ਦੇ ਮਹਿਰਨਾ ਪਿੰਡ ਦੇ ਵਿੱਚ ਮੌਜੂਦ ਹਾਂ। ਤੁਸੀਂ ਖਬਰਾਂ ਸੁਣ ਰਹੇ ਹੋਵੋਗੇ, ਕਾਫੀ ਦਿਨਾਂ ਤੋਂ ਲਗਾਤਾਰ ਚੱਲ ਰਹੀਆਂ ਨੇ, ਜਿਸ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਆਪਣੇ ਬੇਟੇ ਦਾ ਵਿਆਹ ਕਰਾਇਆ ਜਾਂਦਾ ਹੈ, ਲੜਕੀ ਦੇ ਉੱਤੇ ਖਰਚਾ ਕੀਤਾ ਜਾਂਦਾ ਹੈ, ਲੜਕੀ ਨੂੰ ਬਾਹਰਲੇ ਮੁਲਕ ਭੇਜਿਆ ਜਾਂਦਾ ਹੈ ਪੜ੍ਹਾਈ ਕਰਨ ਦੇ ਲਈ ਅਤੇ ਉਮੀਦ ਜਤਾਈ ਜਾਂਦੀ ਹੈ ਕਿ ਉਹਨਾਂ ਦੇ ਬੇਟੇ ਨੂੰ ਵੀ ਜਿਹੜੇ ਵਿਦੇਸ਼ ਬੁਲਾਇਆ ਜਾਵੇਗਾ। ਕਾਫੀ ਦੇਰ ਇੰਤਜ਼ਾਰ ਕੀਤਾ ਜਾਂਦਾ ਹੈ, ਲੇਕਿਨ ਉਹਨਾਂ ਦੇ ਬੇਟੇ ਨੂੰ ਬਾਹਰਲੀ ਕੰਟਰੀ ਦੇ ਵਿੱਚ ਆਪਣੇ ਕੋਲੋਂ ਉਹ ਲੜਕੀ ਜਿਹੜੀ ਲਾੜੀ ਹੈ ਉਹ ਨਹੀਂ ਬੁਲਾਉਂਦੀ, ਜਿਸ ਤੋਂ ਬਾਅਦ ਮਜਬੂਰਨ ਉਹਨਾਂ ਨੂੰ ਕੇਸ ਦਰਜ ਕਰਵਾਉਣਾ ਪੈਂਦਾ ਹੈ। ਔਰ ਉਹ ਲੜਕੀ ਜਦੋਂ 10 ਸਾਲਾਂ ਬਾਅਦ ਵਾਪਸ ਪਰਤਦੀ ਹੈ ਭਾਰਤ, ਤਾਂ ਏਅਰਪੋਰਟ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਗ੍ਰਿਫਤਾਰ ਕਰਕੇ ਪੁਲਿਸ ਉਸ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਇਹ ਵਾਕਿਆ ਹੋਇਆ, ਜਿਸ ਦੇ ਵਿੱਚ ਉਹਨਾਂ ਦੇ ਬੇਟੇ ਨਾਲ ਉਹਨਾਂ ਦੇ ਵਿਆਹ ਹੋਇਆ ਲੜਕੀ ਦਾ, ਲੇਕਿਨ ਲੜਕੀ ਉਸ ਨੂੰ ਵਿਦੇਸ਼ ਨਹੀਂ ਲੈ ਕੇ ਗਈ, ਇਹ ਇਲਜ਼ਾਮ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ। ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਪਿਤਾ ਜੀ ਦੇ ਨਾਲ। ਬਾਪੂ ਜੀ, ਜਿਸ ਤਰੀਕੇ ਦੇ ਨਾਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਤੁਹਾਡੀ ਜਿਹੜੀ ਨੂੰਹ ਹੈ ਵੀ ਏਅਰਪੋਰਟ ਤੇ ਪਹੁੰਚਦੀ ਹੈ, ਪਹੁੰਚਣ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਗ੍ਰਿਫਤਾਰ ਕਰਕੇ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਨਾ, ਤਾਂ ਪਹਿਲਾਂ ਦੱਸੋ ਕਿ ਵਾਕਿਆ ਪੂਰਾ ਕੀ ਸੀ, ਤੁਹਾਡੇ ਬੇਟੇ ਦਾ ਵਿਆਹ ਉਹ ਲੜਕੀ ਦੇ ਨਾਲ ਕਿਹੜੇ ਸੰਨ ਦੇ ਵਿੱਚ ਹੋਇਆ ਸੀ?
ਦੇਖੋ ਜੀ, ਹਮਾਰੇ ਬੇਟੇ ਦਾ ਵਿਆਹ ਲੜਕੀ ਨਾਲ 4 ਨਵੰਬਰ 1915 ਦੇ ਵਿੱਚ ਹੋਇਆ ਸੀ।
2000।
ਦੋ ਨਾ 2015, ਹਾਂਜੀ, 2015 ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਸਾਡੇ ਕੋਲੇ ਤਕਰੀਬਨ ਡੇਢ ਮਹੀਨੇ ਦੇ ਤਕਰੀਬਨ ਰਹੀ ਸਾਡੇ ਕੋਲ। ਉਸ ਤੋਂ ਬਾਅਦ ਚਲੋ ਉਹਦੀ ਅਸੀਂ ਪਹਿਲਾਂ ਫਾਈਲ ਲਾਈ ਸੀ, ਚਲੋ ਵਿਦੇਸ਼ ਚਲੀ ਗਈ ਉਹ ਦਸੰਬਰ ਵਿੱਚ। ਤੇ ਹਾਂਜੀ, 2 ਦਸੰਬਰ 2015 ਵਿੱਚ।
ਦਸੰਬਰ 2015 ਚ।
ਪਹਿਲਾਂ ਤਾਂ ਉਹ ਸਾਨੂੰ ਵਧੀਆ ਸਾਡੇ ਨਾਲ ਜਾਣੀ ਵਿਚਰਦੀ ਰਹੀ, ਵਧੀਆ ਫੋਨ ਕਰਦੀ ਰਹੀ, ਗੱਲਾਂ ਬਾਤਾਂ ਕਰਦੀ ਰਹੀ। ਤੇ ਬਾਅਦ ਵਿੱਚ ਜਦ ਤੋਂ ਬਾਅਦ ਫਿਰ ਉਸਦੀ ਮੰਮਾ ਦਾ ਲੱਗ ਗਿਆ ਨਾ ਫੋਨ, ਉਸਨੇ ਮੰਮਾ ਨੇ ਵੀ ਬੁਲਾਇਆ ਆਪਦੀ ਨੂੰ। ਚਲੋ ਅਸੀਂ ਕਿਹਾ ਵੀ ਚੱਲ ਲੜਕੇ ਨੂੰ ਮੰਮਾ ਪਹਿਲਾਂ ਲੱਗ ਗਿਆ, ਚੱਲ ਲੜਕੇ ਦਾ ਬਾਅਦ ਵਿੱਚ ਲਗਾ ਦੇਣਗੇ। ਉਹਨਾਂ ਨੇ ਮੰਮੀ ਜਾ ਕੇ ਬਿਲਕੁਲ ਹੀ ਉਹਨੂੰ ਜਾਣੀ ਸਾਡੇ ਨਾਲ ਫੋਨ ਕਰਨਾ ਵੀ ਬੰਦ ਕਰਤਾ ਸੀ ਵੀ ਰਿਸ਼ਤਾ ਵੀ ਤੋੜਨਾ ਹੀ ਤੋੜਨਾ ਆਪਾਂ ਇਹਨਾਂ ਨਾਲ।
ਇਹ ਕੈਨੇਡਾ ਗਏ ਸੀਗੇ ਲੜਕੀ ਜਿਹੜੀ ਸੀਗੀ?
ਹਾਂ, ਲੜਕੀ ਕੈਨੇਡਾ ਗਈ ਸੀਗੀ ਜੀ, ਹਾਂਜੀ, ਸਰੀ ਦੇ ਵਿੱਚ ਗਈ ਸੀ ਇਹ।
ਅੱਛਾ, ਤੇ ਕਿੰਨੇ ਮਹੀਨੇ ਬਾਅਦ ਕੰਟੈਕਟ ਤੋੜਿਆ ਸੀ ਉਸ ਲੜਕੀ ਨੇ?
ਤੇ ਇਹ ਲੜਕੀ ਨੇ ਤਕਰੀਬਨ ਅਸੀਂ 2 ਸਾਲ ਤੱਕ ਫੀਸਾਂ ਭਰੀ ਗਏ ਜੀ ਇਹਦੀਆਂ ਯੂਨੀਵਰਸਿਟੀ ਦੀਆਂ, ਜੋ ਫੀਸ ਸਾਨੂੰ ਆਉਂਦੀ ਸੀਗੀ। ਸਾਨੂੰ ਫੋਨ ਕਰਨ ਦੀ ਸੀ, ਪਹਿਲਾਂ ਪਹਿਲਾਂ ਇਕੱਠੀ ਫੀਸ ਭਰੀ ਸੀ, ਉਸ ਤੋਂ ਬਾਅਦ ਜਿੰਨੀਆਂ ਫੀਸਾਂ ਬਾਅਦ ਬਾਅਦ ਅਸੀਂ ਸਾਨੂੰ ਭੇਜੀ ਗਈ। ਤੇ ਜਦੋਂ ਫੀਸਾਂ ਪੂਰੀਆਂ ਹੋ ਗਈਆਂ ਤਾਂ ਫੇਰ ਵੀ ਮਾੜਾ ਮੋਟਾ ਫੋਨ ਕਰਦੀ ਸੀ, ਫਿਰ ਕਹਿੰਦੀ ਸੀ ਮੇਰੇ ਕੋਲ ਟਾਈਮ ਨਹੀਂ ਫੋਨ ਕਰਨ ਦਾ। ਤੇ ਜਦੋਂ ਬਾਈ ਦੀ ਮੰਮਾ ਦਾ ਬਣ ਗਿਆ, ਇੱਕ ਭਰਾ ਦਾ ਬਣ ਗਿਆ, ਉਸ ਤੋਂ ਬਾਅਦ ਤਾਂ ਇਹਨਾਂ ਨੇ ਬਿਲਕੁਲ ਹੀ ਉਹਨੂੰ ਨਾਤਾ ਤੋੜਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ।
ਅੱਛਾ, ਤੁਸੀਂ ਜਦੋਂ ਵਿਆਹ ਕਰਵਾਇਆ ਸੀ, ਜ਼ਿਆਦਾਤਰ ਕਹਿੰਦੇ ਨੇ ਕਿ ਵੀ ਇਨਕੁਆਇਰੀ ਕਰਨੀ ਪੈਂਦੀ ਹੈ ਨਾ ਲੜਕੀ ਦੀ, ਜਾਂ ਲੜਕਾ ਕੋਈ ਵੀ ਵਿਆਹੁਣਾ ਹੋਵੇ ਤਾਂ ਆਪਾਂ ਇਨਕੁਆਇਰੀ ਕਰਦੇ ਹਾਂ। ਕਿ ਤੁਸੀਂ ਇਸ ਦੇ ਬਾਰੇ ਇਨਕੁਆਇਰੀ ਕੀਤੀ ਸੀ ਕਿ ਪਹਿਲਾਂ ਵੀ ਕਿੱਥੋਂ ਦੇ ਨੇ, ਕੀ ਹੈ ਸਭ ਤੋਂ?
ਪਹਿਲਾਂ ਇੰਨਾ ਸਾਨੂੰ ਪਤਾ ਸੀਗਾ ਵੀ ਚਲੋ ਲੜਕੀ ਦੇ ਪਿਤਾ ਹੈ ਨਹੀਂ, ਵੀ ਮੰਮੀ ਨੇ ਚਲੋ ਵੀ ਪਾਲੀਆਂ ਨੇ ਬੇਟੀਆਂ ਆਪਦੇ ਆਪਣੇ ਵੀ ਕਰਿਆ ਹੋਊਗਾ, ਸਾਡਾ ਚੰਗਾ ਹੀ ਕਰਨਗੀਆਂ, ਸਾਡਾ ਆਪਦੇ ਹੀ ਬੱਚੇ ਨੂੰ ਬਾਹਰ ਕੱਢਣਗੀਆਂ।
ਹੂੰ
ਅਸੀਂ ਇਹੀ ਉਮੀਦ ਲੈ ਕੇ ਅਸੀਂ ਪੈਸੇ ਲਗਾਏ ਸੀਗੇ ਜੀ ਵੀ ਚਲੋ ਸਾਡੇ ਵੀ ਦਿਨ ਚੰਗੇ ਲੱਗਣਗੇ, ਕੁਛ ਇਹਨਾਂ ਦੇ ਵੀ ਦਿਨ ਚੰਗੇ ਆ ਗਏ, ਵੀ ਚਲੋ ਵੀ ਬੇਟੀ ਦਾ ਬਣ ਗਿਆ, ਆਈਲੈਟਸ ਕਰ ਲਈ ਉਹਨੇ, ਵੀ ਚਲੋ ਮੰਮੀ ਨੇ ਆਪਦੇ ਪਤਾ ਨਹੀਂ ਇਹਨੇ ਵੀ ਕਿਵੇਂ ਪਾਲੇ ਹੋਣਗੇ, ਚਲੋ ਆਪਾਂ ਇਹ ਨਹੀਂ ਕਹਿ ਸਕਦੇ।
ਹੂੰ ਹੂੰ
ਚਲੋ ਉਹਨਾਂ ਨੂੰ ਜਾਣੀ ਸਾਡੇ ਬਾਰੇ ਇਹਦੀ ਮੰਮੀ ਨੇ ਬਿਲਕੁਲ ਹੀ ਉਹਨੂੰ ਸੋਚਣੀ ਦਿੱਤਾ ਹੀ ਨਹੀਂ ਹੈਗਾ ਵੀ ਮੈਂ ਇਹਨਾਂ ਦਾ ਕਰਾਂ ਕੁਛ ਜਾਂ ਇਹਨਾਂ ਦਾ ਬਣਾਵਾਂ ਮੈਂ। ਤੇ ਬਸ ਜਦ ਤੋਂ ਫੀਸਾਂ ਪੂਰੀਆਂ ਹੋ ਗਈਆਂ, ਜਦ ਤੋਂ ਬਾਅਦ ਉਹਨਾਂ ਨੇ ਫੋਨ ਕਰਨਾ, ਜੇ ਕਰਦੇ ਵੀ ਸੀ ਫੋਨ ਕੱਟ ਦਿੰਦੇ ਸੀ ਉਹ।
ਅੱਛਾ, ਤੁਸੀਂ ਉਹ ਵੈਸੇ ਹੀ ਗੱਲ ਕਰਨ ਦੀ ਕਦੇ ਕੋਸ਼ਿਸ਼ ਕੀਤੀ ਸੀ ਕਿਸੇ ਨੂੰ ਵਿੱਚ ਵਿਚੋਲਾ ਜਿਵੇਂ ਪਾਇਆ ਜਾਂਦਾ ਆ ਵੀ ਸਾਡੀ ਸੁਲ੍ਹਾ ਕਰਵਾਈ ਜਾਵੇ ਜਾਂ ਫਿਰ ਗੱਲ ਕਰਵਾਈ ਜਾਵੇ ਵੀ ਅਸਲ 'ਚ ਮਾਜਰਾ ਕੀ ਆ ਵਿੱਚ, ਵੀ ਇੱਦਾਂ ਕਿਉਂ ਕੀਤਾ ਜਾ ਰਿਹਾ, ਕਦੇ ਗੱਲ ਕੀਤੀ ਪਰਿਵਾਰ ਦੇ ਨਾਲ?
ਉਹਦੇ ਨਾਲ ਫੋਨ 'ਤੇ ਜੇ ਹੁਣ ਉਹ ਬਹਿ ਕੇ ਕੋਈ ਗੱਲ ਕਰਦੇ ਫਿਰ ਹੀ ਗੱਲ ਹੋਣੀ ਸੀਗੀ। ਬਾਕੀ ਜਦੋਂ ਬਾਹਰ ਮੰਮਾ ਹੀ ਬਾਹਰ ਚਲੀ ਗਈ, ਦੁਨੀਆ ਕਿ ਬਾਹਰ ਬਾਹਰ ਚਲੀ ਗਈ, ਬਾਹਰ ਫੋਨ 'ਤੇ ਤਾਂ ਉਹੀ ਵੀ 5-7 ਮਿੰਟ ਗੱਲ ਹੁੰਦੀ ਸੀਗੀ, ਜਦ ਕੱਟ ਦਿੰਦੀਆਂ ਸੀ ਉਹ ਵੀ ਮੈਨੂੰ ਕੰਮ ਆਏ ਜੀ, ਮੈਂ ਤਾਂ ਕਰ ਨਹੀਂ ਸਕਦੀ ਗੱਲ ਤੁਹਾਡੇ ਨਾਲ।
ਹੂੰ
ਤੇ ਇੱਦਾਂ ਕੋਈ ਬਹਾਨਾ ਲਾ ਕੇ ਮੰਨ ਲਓ ਕੋਈ ਵੀ ਜਾਣੀ ਉਂਗਲੀਆਂ ਖੁੱਲ੍ਹ ਕੇ ਗੱਲ ਕਰਨੀ, ਫਿਰ ਉਹਨੇ ਸਾਡੇ ਨਾਲ ਬਿਲਕੁਲ ਹੀ ਕੋਸ਼ਿਸ਼ ਹੀ ਨਹੀਂ ਕੀਤੀ ਉਹਨਾਂ ਨੇ।
ਅੱਛਾ, ਇਹ ਕੈਨੇਡਾ ਗਏ ਸੀਗੇ ਇਹ?
ਹਾਂ, ਇਹ ਕੈਨੇਡਾ ਗਈ ਸੀ।
ਤੇ ਕੈਨੇਡਾ ਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀਗਾ ਵੀ ਉੱਥੇ ਕੋਈ ਹੋਰ ਵੀ ਤੁਹਾਡਾ ਪਰਿਵਾਰ ਦਾ ਮੈਂਬਰ ਉੱਥੇ ਪਹੁੰਚਿਆ ਸੀਗਾ ਨਾ, ਵੀ ਉਹ ਵੀ ਉਹਦੇ ਨਾਲ ਰਹਿਣ ਲੱਗੇ ਸੀਗੇ?
ਹਾਂਜੀ ਹਾਂਜੀ, ਸਾਡੀ ਭਾਣਜੀ ਸੀਗੀ ਜੀ ਐਨ ਉਦੋਂ, ਉਹ ਉਹਨਾਂ ਦੇ ਰਹਿੰਦੇ। ਪਹਿਲਾਂ ਉਹਨਾਂ ਨੇ ਇਹਨਾਂ ਨੂੰ ਰੱਖਿਆ, ਉਹਨਾਂ ਨੇ ਆਪਦੇ ਕੋਲ ਵੀ ਰੱਖਿਆ ਵੀ ਚਲੋ ਰੋਟੀ ਪਾਣੀ ਆਪਣੇ ਘਰ ਵਾਲੇ ਪਿਆ ਕਰ, ਤੈਨੂੰ ਕਿਰਾਏ 'ਤੇ ਕਮਰੇ ਲੈਣ ਦੀ ਜ਼ਰੂਰਤ ਨਹੀਂ ਪਊਗੀ, ਵੀ ਸਾਰਾ ਕੁਛ ਉਹਨਾਂ ਨੇ ਜਾਣੀ। ਜਦੋਂ ਬਾਅਦ ਇਹਦੀ ਭੈਣ ਦਾ ਬਣ ਗਿਆ, ਫਿਰ ਉਹਨੇ ਕਿਹਾ ਵੀ ਦੋਨੇ ਭੈਣਾਂ ਤੁਸੀਂ ਕੋਈ ਕਿਰਾਏ 'ਤੇ ਬੇਸਮੈਂਟ 'ਤੇ ਕੋਈ ਲੈ ਲਓ, ਉੱਥੇ ਰਹਿਣ ਲੱਗ ਜਾਓ।
ਹੂੰ
ਪਹਿਲਾਂ ਉਹਨਾਂ ਦੇ ਕੋਲ ਹੀ ਰਹਿੰਦੀਆਂ ਸੀ, ਇਹ ਰਹਿੰਦੀ ਸੀ ਇਕੱਲੀ ਤਾਂ।
ਹੂੰ
ਚਲੋ ਵਧੀਆ ਸਾਡੇ ਨਾਲ ਗੱਲਾਂ ਬਾਤਾਂ ਕਰਦੀ ਸੀ ਪਹਿਲਾਂ। ਜਦ ਤੋਂ ਜਾਣੀ ਇਹਦੀ ਮੰਮਾ ਦਾ ਹੋ ਗਿਆ ਨਾ, ਜਦ ਤੋਂ ਬਾਅਦ ਤਾਂ ਇਹ ਬਿਲਕੁਲ ਹੀ ਦਿਨੋਂ ਦਿਨ ਰੰਗ ਬਦਲਦੀ ਚਲੀ ਗਈ।
ਹੂੰ ਅੱਛਾ, ਤੁਹਾਡੇ ਕੋਲ ਵਾਪਸ ਆਉਣਾ ਮਾਤਾ ਜੀ, ਜਿਵੇਂ ਕਿ ਪਰਿਵਾਰ ਦੇ ਲਈ ਨਾ ਜਿਹੜੀ ਜ਼ਮੀਨ ਆ ਸਭ ਕੁਝ ਹੁੰਦੀ ਹੈ ਨਾ, ਖੇਤੀ ਕਰਨੀ ਆ, ਉਹਦੇ ਵਿੱਚੋਂ ਹੀ ਅਸੀਂ ਕਮਾਉਣਾ ਵਾ, ਉਹਦੇ ਵਿੱਚੋਂ ਹੀ ਸਾਰਾ ਖਾਣਾ ਪੀਣਾ ਆ ਨਾ। ਜ਼ਮੀਨ ਵੇਚੀ ਗਈ, ਕੁੜੀ ਨੂੰ ਬਾਹਰ ਭੇਜਿਆ ਗਿਆ ਤੇ ਉਸ ਦੇ ਵਿੱਚ ਧੋਖਾ ਮਿਲਣਾ, ਕਹਿੰਦੇ ਨਾ ਵੀ ਇਹ ਵੀ ਕਿਹਾ ਜਾ ਰਿਹਾ ਵੀ ਤੁਹਾਡੇ ਵੱਲੋਂ ਵੀ ਹਾਂ ਵੀ ਉਸ ਨੇ ਵਾਪਸ ਨਹੀਂ ਬੁਲਾਇਆ ਨਹੀਂ ਹੈਗਾ ਬੇਟੇ ਨੂੰ ਨਾ। ਤਾਂ ਅੱਜ ਜਦੋਂ ਗੱਲਬਾਤ ਉਸ ਬਾਰੇ ਕਰਦੇ ਹੋ ਤਾਂ ਫਿਰ ਕੀ ਕਹਿਣਾ ਚਾਹੁੰਦੇ ਹੋ ਇਸ ਚੀਜ਼ ਨੂੰ ਲੈ ਕੇ ਵੀ ਜਿਹੜੇ ਅੱਜ ਕੱਲ੍ਹ ਵਿਆਹ ਕਰਾਉਣਾ ਚਾਹੁੰਦੇ ਨੇ ਲੇਕਿਨ ਇਹ ਧੋਖਿਆਂ ਦੇ ਕਾਰਨ ਰਹਿ ਜਾਂਦੇ ਨੇ ਜਿਹੜੇ ਲੜਕੇ ਨੇ?
ਹਾਂਜੀ, ਸਾਡੇ ਮੁੰਡੇ ਨਾਲ ਬਹੁਤ ਧੋਖਾ ਹੋਇਆ, ਮੇਰੇ ਬੇਟੇ ਨਾਲ। ਅਸੀਂ ਬਹੁਤ ਉਮੀਦ ਕੀਤੀ ਵੀ ਸਾਡਾ ਮੁੰਡਾ ਵੀ ਬਾਹਰ ਜਾਊ, ਵੀ ਸਾਡਾ ਮੁੰਡਾ, ਸਾਰੇ ਬੱਚੇ ਜਾਂਦੇ ਆ, ਸਾਡਾ ਵੀ ਬੱਚਾ ਜਾਵੇ ਬਾਹਰ, ਵੀ ਸਾਡੇ ਫਿਰ ਮਗਰ ਬਣੂਗਾ। ਇਹ ਹੁਣ ਦੇਖ ਕੇ ਲੋਕ ਇਹ ਹਟ ਜਾਣਗੇ ਵੀ ਇਹ ਮੁੰਡੇ ਨਾਲ ਧੋਖਾ ਹੋ ਗਿਆ, ਅਸੀਂ ਹੁਣ ਕਰੀਏ ਨਾ ਕੁੜੀ ਨਾਲ ਵਿਆਹ।
ਅੱਛਾ, ਜਦੋਂ ਵਿਆਹ ਕੇ ਆਈ ਸੀ ਲੜਕੀ ਉਸ ਵੇਲੇ, ਉਦੋਂ ਚਾਅ ਅਲੱਗ ਹੁੰਦਾ ਵਾ ਵੀ ਹਾਂ ਸਾਡੀ ਨੂੰਹ ਆਈ ਹੈ ਨਾ, ਵੀ ਉਹ ਸੰਭਾਲ ਕਰਾਂਗੇ ਬੇਟੀ ਦੇ ਵਾਂਗੂ, ਤਾਂ ਉਦੋਂ ਸੁਭਾਅ ਕਿੱਦਾਂ ਦਾ ਸੀ?
ਹਾਂਜੀ, ਬਹੁਤ ਵਧੀਆ, ਉਹ ਤਾਂ ਬਹੁਤ ਵਧੀਆ ਸੀ, ਬਹੁਤ ਵਧੀਆ ਸੀ। ਮੇਰੇ ਕੋਈ ਬੇਟਾ ਕੁੜੀਆਂ ਦਾ ਵੀ ਬਹੁਤ ਕਰਦੀ ਸੀ, ਆਪਦੇ ਨਾਮ ਦਾ ਬਹੁਤ ਕਰਦੀ ਸੀ ਪਹਿਲਾਂ। ਜਾਣ ਲੱਗੀ ਬਹੁਤ ਵਧੀਆ ਮਿਲ ਕੇ ਗਈ ਹੈ ਸਾਨੂੰ, ਬਹੁਤ ਪਿਆਰ ਦਿੱਤਾ, ਮੈਂ ਵੀ ਦਿੱਤਾ, ਉਹਨੇ ਵੀ ਮੈਨੂੰ ਚਿੰਬੜ ਕੇ ਮਿਲ ਕੇ ਗਈ ਹੈ। ਕਿ ਬਾਹਰ ਚਲੀ ਗਈ, ਥੋੜ੍ਹਾ ਟਾਈਮ ਤਾਂ ਠੀਕ ਰਹੀ, ਫੋਨ ਫੋਨ ਲਾ ਦਿੰਦੀ ਸੀ, ਫਿਰ ਬਾਅਦ 'ਚ ਵਿੱਚ ਦੀ ਕਰਨੋਂ ਹਟੀ ਗਈ। ਮੇਰੇ ਨਾਲ ਇੱਕ ਵਾਰ ਬਹੁਤ ਲੜੀ, ਉਹ ਵੀ ਮੁੰਡੇ ਦੇ ਪੈਸੇ ਫਾਈਲ ਲਾਉਣੀ ਸੀ ਉਹਨੇ, ਮੰਮੀ ਮੈਨੂੰ ਪੈਸੇ ਪਾ ਦਿਓ। ਮੈਂ ਉਹਨੂੰ ਕਿਹਾ ਅਸੀਂ ਨਹੀਂ ਪੈਸੇ ਪਾ ਸਕਦੇ, ਅਸੀਂ ਤੇਰੇ ਲਾਏ ਨੇ, ਵੀ ਤੂੰ ਆਪਦੇ ਕੋਲੋਂ ਲਾ। ਕਹਿੰਦਾ ਮੰਮੀ ਮੇਰੇ ਕੋਲ ਹੈ ਨਹੀਂ। ਫਿਰ ਮੈਂ ਕਹਿ ਕੂ ਕੇ ਮੈਂ ਕਿਹਾ ਸਾਡੇ ਕੋਲ ਨਹੀਂ ਹੈ, ਜੇ ਲਾਉਣੀ ਲਾ ਲਈ ਨਾ ਸੀ। ਫਿਰ ਫੋਨ ਹੀ ਕੱਟਤਾ।
ਉਸ ਤੋਂ ਬਾਅਦ ਕਦੇ ਫਿਰ ਕੰਟੈਕਟ ਹੋਇਆ ਦੁਬਾਰਾ?
ਫਿਰ ਕਦੇ ਫੋਨ ਨਹੀਂ ਲਾਇਆ, ਫੋਨ ਹੀ ਬਸ ਕੱਟਤਾ ਉਹਦਾ।
ਨੰਬਰ ਚੇਂਜ ਕਰ ਲਿਆ ਸੀ ਜਾਂ ਗੱਲ ਹੀ ਨਹੀਂ ਕਰਦੇ ਸੀ?
ਨਾ ਗੱਲ ਨਹੀਂ ਕੀਤੀ, ਨਾ ਮੈਂ ਲਾਏ, ਨਾ ਗੱਲ ਕੀਤੀ, ਫੋਨ ਹੀ ਬੰਦ ਕਰਤਾ। ਬੇਟਾ ਲਾਉਂਦਾ ਹੁੰਦਾ ਸੀ, ਇਹ ਤਾਂ ਬਲੋਕ 'ਚ ਨੰਬਰ ਪਾ ਦਿੰਦੀ ਸੀ।
ਅੱਛਾ, ਬਲੌਕ 'ਚ ਪਾ ਜਾਂਦੇ।
ਹਾਂ, ਬਲੋਕ 'ਚ ਪਾ ਦਿੰਦੀ ਸੀ। ਜੇ ਕਦੇ ਲਾਉਣਾ, ਇਹਦੇ ਭਾਈ ਨੂੰ ਵੀ ਲਾਉਣਾ, ਉਹ ਦੇਖੋ ਫੋਟੋ ਉਹਦੀ ਮੁੰਡੇ ਦੀ, ਉਹ ਕਹਿਣਾ ਭਾਜੀ ਕੋਈ ਮੈਂ ਘਰੇ ਜਾ ਕੇ ਗੱਲ ਕਰਾ ਦੂੰ। ਜੇ ਕਰਾਉਂਦਾ ਸੀ ਮਾੜੀ ਮੋਟੀ ਕਰਕੇ, ਜਿਹੜੀ ਬੰਦ ਕਰ ਦਿੰਦੇ।
ਅੱਛਾ, ਕਹਿੰਦੇ ਵੀ ਜਦੋਂ ਵਿਆਹ ਸ਼ਾਦੀ ਕਰਾਉਣੀ ਆ ਵਿਚੋਲੇ ਵਿੱਚ ਪਾਏ ਜਾਂਦੇ ਆ ਨਾ, ਕੋਈ ਰਿਸਪੌਂਸਿਬਿਲਟੀ ਕਿਸੇ ਲਈ ਜਾਂਦੀ ਆ ਵੀ ਜ਼ਿੰਮੇਵਾਰੀ ਲਈ ਜਾਂਦੀ ਹੈ ਨਾ, ਤਾਂ ਵਿਚੋਲੇ ਵਿੱਚ ਪਾਏ ਗਏ ਸੀਗੇ ਉਸ ਵੇਲੇ?
ਪਹਿਲਾਂ ਕਿਸੇ ਨੇ ਦੱਸਿਆ ਸੀ ਉਹ ਹੈਗਾ ਸੀ ਜੀ ਵਿਚੋਲਾ, ਫਿਰ ਬਾਅਦ 'ਚ ਉਹ ਵਿਚੋਲਾ ਵੀ ਇਹਨਾਂ ਤੋਂ ਪੈਸੇ ਪੂਸੇ ਲੈਣ ਲੱਗ ਗਿਆ। ਕਹਿੰਦੇ ਵੀ ਆਏ ਆਏ ਸਾਤੋਂ ਵੀ ਅੱਡ। ਫਿਰ ਉਹਨਾਂ ਨੇ ਕਹਿਤਾ ਵੀ ਆਹ ਤਾਂ ਪੈਸੇ ਖਾਣ ਵਾਲਾ, ਫਿਰ ਉਹਨਾਂ ਨੇ ਕੱਢਤਾ ਵਿੱਚੋਂ ਵਿਚੋਲਾ। ਪਹਿਲਾਂ ਰੱਖਿਆ ਸੀ, ਕਿੰਨੇ ਦੱਸਿਆ ਸੀ।
ਤੇ ਇਹ ਸਾਰੀ ਛਾਣਬੀਣ ਕੀਤੀ ਸੀ ਪਹਿਲਾਂ ਤੁਸੀਂ ਇਹ ਪਰਿਵਾਰ ਦੇ ਬਾਰੇ, ਪਰਿਵਾਰ ਕਿੱਥੋਂ ਦਾ ਕੀ ਹੈ?
ਨਹੀਂ ਜੀ, ਉਹ ਤਾਂ ਉਹ ਦੱਸਣਾ ਸੀ ਸਾਨੂੰ, ਐਸੀ ਨੰਬਰ ਆਈ ਕੁੜੀ ਮਿਲ ਗਈ, ਅਸੀਂ ਪਤਾ ਨਹੀਂ ਸੀ ਇੰਨਾ ਕੀਤਾ।
ਬਾਬਾ ਜੀ, ਜਿਵੇਂ ਕਿ ਕਹਿੰਦੇ ਆ ਵੀ ਏਅਰਪੋਰਟ ਤੇ ਪਹੁੰਚਦੇ ਆ ਸਾਰ ਨਾ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਹਿਰਾਸਤ 'ਚ ਲੈ ਲਿਆ ਸੀਗਾ ਨਾ ਪੁਲਿਸ ਨੇ, ਤਾਂ ਉਸ ਵੇਲੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਚੀਜ਼ ਬਾਰੇ?
ਨਹੀਂ, ਸਾਨੂੰ ਜੀ ਵੈਸੇ ਉਹਨਾਂ ਨੂੰ ਦਿੱਤਾ, ਸਾਡੀ ਦਿੱਤੀ ਸੀ LOC ਕਟਵਾ ਕੇ, ਏਅਰਪੋਰਟ 'ਤੇ ਸਾਡੀ ਪਹੁੰਚ ਦੀ ਕਰੀ ਹੋਈ ਸੀ ਵੀ ਜਦੋਂ ਵੀ ਆ ਕੇ ਉਤਰੂਗੀ ਨਾ, ਉਹ ਤੁਰੰਤ ਉਦੋਂ ਹੀ ਗ੍ਰਿਫਤਾਰ ਕੀਤੀ ਜਾਊਗੀ ਉੱਥੇ। ਅਤੇ ਉਦੋਂ ਉਹਨਾਂ ਨੇ ਜਦੋਂ ਮਤਲਬ ਇਮੀਗ੍ਰੇਸ਼ਨ ਵਾਲਿਆਂ ਨੇ ਉਹ ਇੰਟਰ ਹੋਈ, ਉਹ ਮੋਹਰ ਲਵਾਉਣਾ ਤਾਂ ਉਮੀਦ ਹੀ ਆਈ ਸੀ ਕੋਈ, ਅਸੀਂ ਕੋਲੇ ਤਾਂ ਹੈ ਨਹੀਂ ਸੀ। ਅਤੇ ਜਦ ਹੀ ਉਹਨਾਂ ਨੇ ਜੀ ਇੱਥੇ ਬੜੇ ਜਗਰਾਵਾਂ ਪੁਲਿਸ ਨੂੰ ਫੋਨ ਕੀਤਾ, ਉਹਨਾਂ ਨੇ ਰਾਏਕੋਟ ਵਾਲਿਆਂ ਨੂੰ, ਚੱਲ ਸਾਨੂੰ ਪਤਾ ਲੱਗਿਆ, ਉਹ ਕਹਿੰਦੇ ਜਦੀ ਲੈ ਕੇ ਆਉਣੇ ਗ੍ਰਿਫਤਾਰ ਕਰਕੇ ਵੀ ਉਹ ਤਾਂ ਉੱਥੇ ਬਿਠਾ ਲਈ ਉਹਨੇ ਇਮੀਗ੍ਰੇਸ਼ਨ ਵਾਲਿਆਂ ਨੇ। ਕੋਈ ਜਿਹੜਾ ਲੁੱਕ ਆਫ ਨੋਟਿਸ ਕਹਿੰਦੇ ਨੇ, ਉਹ ਜਾਰੀ ਸਾਡਾ ਕੀਤਾ ਹੋਇਆ ਸੀ ਉਹ। ਜੇ ਉਹ ਨਾ ਕੀਤਾ ਸ਼ਾਇਦ ਉੱਥੋਂ ਏਅਰਪੋਰਟ ਤੋਂ ਨਿਕਲੇ ਆਉਂਦੀ, ਫੇਰ ਪਤਾ ਨਹੀਂ ਕਿੱਥੇ ਹੋਣਾ ਸੀ, ਕਿੰਨਾ ਕਿਰਾਏ 'ਤੇ ਰਹਿਣਾ ਸੀ, ਫਿਰ ਜਾਣੀ ਨਾ ਕੀ ਪਤਾ ਫੜੀ ਜਾਂਦੀ ਹੈ ਜੀ ਏਡੀ ਛੇਤੀ।
ਤੁਸੀਂ ਉੱਥੇ ਏਅਰਪੋਰਟ ਗਏ ਸੀਗੇ?
ਨਹੀਂ, ਏਅਰਪੋਰਟ ਨਹੀਂ, ਅਸੀਂ ਨਹੀਂ, ਮੁੰਡਾ ਗਿਆ ਸੀਗਾ, ਨਾਲੇ ਮੁਲਾਜ਼ਮ ਲੈ ਕੇ ਗਏ ਸੀ।
ਹੂੰ। ਅੱਛਾ, ਵਤੀਰਾ ਇਹੀ ਆ, ਹਾਂ।
ਅਤੇ ਉਹ ਕਹਿੰਦੇ ਸ਼ਨਾਖਤ ਵਾਸਤੇ, ਉਹ ਕਹਿੰਦੇ ਵੀ ਜਿਵੇਂ ਇਹੀ ਵੀ ਲੜਕੀ ਹੈ ਨਾ। ਹਾਂਜੀ।
ਅੱਛਾ, ਵਤੀਰਾ ਕਿਸ ਤਰੀਕੇ ਨਾਲ ਰਿਹਾ? ਜਿਵੇਂ ਕਹਿੰਦੇ ਆ ਨਾ ਪ੍ਰਸ਼ਾਸਨ ਹਮੇਸ਼ਾ ਨਾਲ ਸਾਥ ਦਿੰਦਾ ਆ ਨਾ, ਵੀ ਤੁਹਾਡਾ ਨਾਲ ਸਾਥ ਰਹਿੰਦਾ ਹਮੇਸ਼ਾ, ਵੀ ਹਾਂ ਤੁਹਾਡੇ ਨਾਲ ਕਿਸੇ ਨਿਆਏ ਨਾ ਅਨਿਆਏ ਨਾ ਹੋ ਜਾਵੇ ਨਾ, ਨਿਆਂ ਦੇ ਲਈ ਹਮੇਸ਼ਾ ਰਹਿੰਦਾ ਆ, ਤਾਂ ਉਹ ਕਿਸ ਤਰੀਕੇ ਦਾ ਬਿਹੇਵੀਅਰ ਸੀਗਾ ਪ੍ਰਸ਼ਾਸਨ ਦਾ ਤੁਹਾਡੇ ਨਾਲ?
ਪ੍ਰਸ਼ਾਸਨ ਦਾ ਜੀ ਵਤੀਰਾ ਬਣੀ ਬਹੁਤ ਵਧੀਆ ਰਿਹਾ ਜੀ। ਅਤੇ ਹੁਣ ਮੁੰਡੇ ਦੇ ਨਾਲ ਮੁੰਡਾ ਨਾਲ ਗਿਆ ਸੀਗਾ, ਮੁਲਾਜ਼ਮ ਗਏ ਸੀ, ਲੇਡੀਜ਼ ਮੁਲਾਜ਼ਮ ਗਏ ਸੀ। ਚਲੋ ਗ੍ਰਿਫਤਾਰ ਕਰਕੇ ਲੈ ਆਏ, ਪੂਰੇ ਵਧੀਆ ਗੱਲਾਂ ਬਾਤਾਂ ਕਰਕੇ ਹੁਣ ਤੱਕ ਸਾਡਾ ਪੂਰਾ ਸਾਥ ਦਿੱਤਾ ਉਹਨੇ ਪ੍ਰਸ਼ਾਸਨ ਨੇ ਜੀ। ਜਦ ਤੱਕ
ਅੱਛਾ, ਖਰਚੇ ਦੀ ਗੱਲ ਕਰਦੇ, ਖਰਚਾ ਕਿੰਨਾ ਕੁ ਹੁਣ ਤੱਕ ਲੱਗ ਗਿਆ ਹੋਣਾ ਤੁਹਾਡਾ ਜਿਵੇਂ?
ਤਕਰੀਬਨ 28 ਲੱਖ ਰੁਪਈਆ ਸੀ, ਜਾਣੀ ਕੁੱਲ ਖਰਚਾ, ਟੋਟਲ ਸਾਰਾ ਖਰਚਾ 28 ਲੱਖ ਰੁਪਈਆ ਆ ਗਿਆ ਸੀ ਇਹਦੀ ਪੜ੍ਹਾਈ 'ਤੇ ਜੀ। ਨਾਲ ਭੇਜਣ 'ਤੇ ਜਿਵੇਂ ਮੰਨ ਲਓ ਲੈਪਟਾਪ ਲੈ ਕੇ ਦਿੱਤਾ, ਕੰਪਿਊਟਰ ਲੈ ਕੇ ਦਿੱਤਾ, ਇਸ ਜਿਹੀਆਂ ਗੱਲਾਂ ਚੀਜ਼ਾਂ ਉੱਥੋਂ ਲੈ ਕੇ ਭੇਜ ਕੇ ਇੱਥੋਂ ਲੈ ਕੇ ਦੇ ਕੇ ਭੇਜੀ ਸੀ ਨਾਲ ਜੀ।
ਤੇ ਇਹ 28 ਲੱਖ ਫਿਰ ਲਿਆਂਦਾ ਕਿੱਥੋਂ ਸੀ ਫਿਰ ਇਹ?
ਅਸੀਂ ਜ਼ਮੀਨ ਵੇਚੀ ਸੀਗੀ, ਸਾਡੇ ਕੋਲ ਰਜਿਸਟਰੀਆਂ ਪਈਆਂ ਨੇ, ਜਿਹਨੇ ਇਹਨਾਂ ਕੋਲੋਂ ਮੁੰਡਿਆਂ ਨੇ ਜ਼ਮੀਨ ਵੇਚੀ ਹੈ, ਉਹਨਾਂ ਦੇ ਬਿਆਨ ਵੀ ਦਰਜ ਕਰਵਾ ਦੇਵਾਂਗੇ ਕੱਲ੍ਹ ਨੂੰ ਕੋਰਟ ਵਿੱਚ ਜ਼ਰੂਰਤ ਪਈ ਤਾਂ। ਉਹ ਕਾਗਜ਼ ਵੀ ਦਿਖਾਵਾਂਗੇ ਵੀ ਆਹ ਦੇਖੋ ਇੰਨੀ ਜ਼ਮੀਨ ਇਹਨਾਂ ਨੂੰ ਵੇਚੀ ਹੈ, ਇੰਨੀ ਇਹਨਾਂ ਨੂੰ ਵੇਚੀ ਆ।
ਕਿੰਨੇ ਕਿੰਨੇ ਕਿੱਲੇ ਸੀ ਤੁਹਾਡੇ ਕੋਲ?
ਸਾਡੇ ਕੋਲ 2.5 ਕਿੱਲੇ ਸੀ।
ਤੇ ਹੁਣ 2.5 ਕਿੱਲੇ ਵੇਚ ਤੇ ਹੁਣ ਕੁਛ ਨਹੀਂ ਹੈਗਾ ਕੋਲ?
ਹੁਣ ਸਾਡੇ ਬਸ ਹਾਂ ਜੀ, ਵਿੱਘਾ ਡੇਢ ਵਿੱਘਾ ਹੀ ਰਹਿ ਗਈ ਹੈ, ਮਤਲਬ ਖਤਮ ਹੀ ਹੈ ਸਾਰੀ ਮੰਨ ਲਓ।
ਤੇ ਇਹ ਜਦੋਂ ਤੁਹਾਡੇ ਬੇਟੇ ਜਿਹੜੇ ਜੌਬ ਕਰਦੇ ਸੀ ਪਹਿਲਾਂ ਵਿਆਹ ਤੋਂ ਪਹਿਲਾਂ ਕਿ ਖੇਤੀ ਕਰਦੇ ਸੀ?
ਪਹਿਲਾਂ ਤਾਂ ਇਹ ਪੜ੍ਹਾਈ ਪੜੂਈ ਕਰਕੇ ਸਾਡੇ ਨਾਲ ਖੇਤੀ ਵਿੱਚ ਹੀ ਹੱਥ ਸਾਥ ਵਟਾਉਂਦਾ ਸੀ। ਇਹ ਤਾਂ ਫਿਰ ਆਪਣੇ ਜਦ ਮੈਰਿਜ ਤੋਂ ਬਾਅਦ ਫਿਰ ਜੋਬ ਨੇ ਸ਼ੁਰੂ ਕੀਤੀ ਹੈ, ਜਦੋਂ ਸਾਨੂੰ ਗੁਜ਼ਾਰੇ ਦਾ ਔਖਾ ਹੋ ਗਿਆ, ਜਦੋਂ ਆਪਣੀ ਜ਼ਮੀਨ ਤਾਂ ਵਿਕ ਚੁੱਕੀ ਸੀ, ਫਿਰ ਜਦੋਂ ਗੁਜ਼ਾਰੇ ਦਾ ਔਖਾ ਹੋ ਗਿਆ ਸਾਨੂੰ, ਫਿਰ ਇਹਨੇ ਜਦ ਜੋਬ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ ਇਸ ਫੈਕਟਰੀ ਵਿੱਚ।
ਅੱਛਾ, ਹੁਣ ਜਿਵੇਂ ਕੇਸ ਦਰਜ ਦੀ ਗੱਲ ਕਰਦੇ ਹਾਂ, ਕੇਸ ਦਰਜ ਹੋਇਆ ਨਾ, ਉਸ ਤੋਂ ਬਾਅਦ ਗ੍ਰਿਫਤਾਰੀਆਂ ਹੋ ਗਈਆਂ, ਤੇ ਜਿਵੇਂ ਪ੍ਰਸ਼ਾਸਨ ਤੋਂ ਇੱਕ ਉਮੀਦ ਹੁੰਦੀ ਹੈ ਕਿ ਸਾਨੂੰ ਮਾਣਯੋਗ ਅਦਾਲਤ ਤੋਂ ਬਹੁਤ ਹੁੰਦੀ ਹੈ ਵੀ ਸਾਡੇ ਜਿਹੜੀ ਮਾਣਯੋਗ ਅਦਾਲਤ ਹੈ ਸਾਨੂੰ ਇਨਸਾਫ ਦੇਊਗੀ ਨਾ, ਤਾਂ ਉਮੀਦ ਕੀ ਜਤਾਈ ਜਾਂਦੀ ਹੈ ਵੀ ਇਹ ਕੇਸ ਨੂੰ ਲੈ ਕੇ?
ਉਮੀਦ ਤਾਂ ਅਸੀਂ ਇਹੀ ਜਤਾਉਂਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੋਈ ਅਸੀਂ ਖਰਚਾ ਵੀ ਕਰ ਬੈਠੇ ਤਾਂ ਬੱਚਾ ਵੀ ਬਾਹਰ ਨਹੀਂ ਗਿਆ। ਠੀਕ ਹੈ ਜੀ, ਵੀ ਸਾਨੂੰ ਜੋ ਵੀ ਜਾਣੀ ਅਦਾਲਤ ਇਨਸਾਫ ਦਿਵਾਊਗੀ, ਅਸੀਂ ਉਹ ਮਨਜ਼ੂਰ ਕਰ ਲਾਂਗੇ।
ਅੱਛਾ, ਮਤਲਬ ਜਿਵੇਂ ਕਿ ਅੱਜ ਕੱਲ੍ਹ ਟ੍ਰੈਂਡ ਚੱਲਦਾ ਪਿਆ ਇਹ ਨਾ ਵੀ ਕੋਈ ਵੀ ਮੁੰਡਾ ਵਾ ਜਾਂ ਕੁੜੀ ਆ ਬਾਹਰ ਜਾਣਾ ਚਾਹੁੰਦੇ ਨੇ ਨਾ, ਲੱਗਦਾ ਨਹੀਂ ਕਿ ਵੀ ਇਹ ਅਜਿਹਾ ਇੱਕ ਲਾਲਚ ਕਹਿ ਸਕਦੇ ਹਾਂ ਵੀ ਬੱਚਿਆਂ ਨੂੰ ਅੱਗੇ ਵਧਾਉਣ ਨੂੰ ਲੈ ਕੇ ਜਾਂ ਫਿਰ ਬੱਚਿਆਂ ਨੂੰ ਅੱਗੇ ਫਿਊਚਰ ਵਧੀਆ ਬਣਾਉਣ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਮਾਂ ਪਿਓ ਵੀ ਹਾਂ ਬੱਚਾ ਸਾਡਾ ਵਧੀਆ ਕੁਝ ਬਣ ਜਾਵੇ, ਲੇਕਿਨ ਇਹ ਸ਼ਿਕਾਰ ਇਸ ਤਰੀਕੇ ਨਾਲ ਹੋ ਜਾਂਦੇ ਨੇ ਜਵਾਕ।
ਹਾਂਜੀ, ਅਸੀਂ ਆਹੀ ਗੱਲ ਪਿੱਛੇ ਹੀ ਵੀ ਵਧੀਆ ਹੋ ਜਾਵੇ, ਬੇਟਾ ਬਾਹਰ ਜਾਵੇ, ਵੀ ਅਸੀਂ ਵੀ ਆਪ ਦੇ ਆਪ 'ਚ ਠੀਕ ਹੋਈਏ, ਤਾਂ ਅਸੀਂ ਪੈਸੇ ਲਾਏ ਸੀ ਕੁੜੀ 'ਤੇ।
ਤੇ ਹੁਣ ਪਰਿਵਾਰ 'ਚ ਹੁਣ ਲੜਕੇ ਹੀ ਤੁਹਾਡਾ ਇਕੱਲਾ?
ਹਾਂਜੀ, ਇਕੱਲਾ ਹੀ ਬੇਟਾ ਇੱਕ ਨਾ, ਦੋ ਬੇਟੀਆਂ ਵੀ ਉਹ ਵਿਆਹੀਆਂ ਹੋਈਆਂ, ਵੱਡੀਆਂ ਨੇ ਬੇਟੇ ਨਾਲ, ਬੇਟਾ ਛੋਟਾ ਸੀ ਮੇਰਾ।
ਅੱਛਾ, ਇਹ ਸਾਂਭ ਸੰਭਾਲ ਮਤਲਬ ਤੁਹਾਡਾ ਬੇਟਾ ਹੀ ਕਰਦਾ ਤੁਹਾਡੀ ਹੁਣ?
ਹਾਂ, ਉਹੀ ਸਾਂਭਦਾ ਸਾਨੂੰ।
ਤੇ ਹੁਣ ਜੌਬ ਕਰਦਾ ਪਿਆ ਉਹ ਬੇਟਾ?
ਹਾਂ, ਲੱਗਿਆ ਹੋਇਆ ਜੀ ਫੈਕਟਰੀ 'ਚ।
ਫੈਕਟਰੀ ਜੌਬ ਕਰਦਾ?
ਹਾਂਜੀ, ਫੈਕਟਰੀ 'ਚ ਲੱਗਿਆ ਹੋਇਆ।
ਬਾਬੂ ਜੀ, ਇੱਕ ਖੇਤੀ ਕਰਨ ਵਾਲਾ ਪਰਿਵਾਰ ਨਾ ਬਾਅਦ 'ਚ ਫੈਕਟਰੀ ਦੇ ਵਿੱਚ ਕੰਮ ਕਰਨਾ ਪਵੇ, ਉਹ ਚੀਜ਼ ਜਿਹੜੀ ਆ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਦੁੱਖ ਦਿੰਦੀ ਆ, ਮੁੰਡੇ ਨੂੰ ਵੀ ਦੁੱਖ ਦਿੰਦੀ ਆ ਨਾ, ਇਹ ਵੀ ਚੀਜ਼ ਦੇਖਣ।
ਹਾਂਜੀ, ਇਹ ਤਾਂ ਹੈ ਹੀ। ਇੱਥੇ ਤਾਂ ਹੁਣ ਬੱਚੇ ਨੇ ਮੰਨ ਲਓ ਖੇਤੀ ਜ਼ਮੀਨ ਜਾਇਦਾਦ ਸੀ, ਚਾਹੇ ਥੋੜ੍ਹੀ ਸੀ, ਕਿੱਥੇ ਉਹਨੂੰ ਹੁਣ ਗੱਡੀ ਚਲਾਉਣੀ ਪੈ ਗਈ, ਟੈਕਸੀ ਚਲਾਉਂਦਾ, ਕਾਰ ਚਲਾਉਂਦਾ, ਉਹਨਾਂ ਦੀ ਬਾਬੂਆਂ ਦੀ ਫੈਕਟਰੀ ਵਿੱਚ ਕੰਮ ਕਰਦਾ। ਚਲੋ ਕੀਤਾ ਤਾਂ ਅਸੀਂ ਚੰਗੇ ਵਾਸਤੇ ਸੀ ਵੀ ਚਲੋ ਇਹ ਲੜਕੀ ਜਾਊਗੀ ਸਾਡੀ, ਮੁੰਡੇ ਦੇ ਫਾਰਮ ਭਰੂਗੀ, ਵੀ ਇਹ ਬਾਹਰ ਚਲਿਆ ਜਾਊਗਾ, ਚਲੋ ਚਾਰ ਦਿਨ ਵਧੀਆ ਚੰਗੇ ਲੰਘ ਜਾਣਗੇ, ਬਸ ਇਹੀ ਸੋਚਿਆ ਸੀ ਅਸੀਂ। ਪਰ ਜੋ ਵੀ ਹੋਣਾ ਚਲੋ ਪਰਮਾਤਮਾ ਨੂੰ ਮਨਜ਼ੂਰ ਹੀ ਹੁੰਦਾ, ਕੀ ਕੀਤਾ ਜਾਵੇ ਇਹਦੇ ਵਿੱਚ।
ਅੱਛਾ, ਜਿਵੇਂ ਹੁਣ ਪਿੰਡ ਵਾਸੀ ਨੇ ਜਿਹੜੇ ਹੁਣ ਪਿੰਡ ਵਾਸੀ ਤੁਹਾਡੇ ਨਾਲ ਖੜਦੇ ਨੇ, ਆਂਢ ਗੁਆਂਢ ਦੇ ਵਿੱਚ ਨੇ ਨਾ, ਤਾਂ ਉਹ ਸਾਥ ਦਿੰਦੇ ਨੇ ਪਰਿਵਾਰ ਦਾ ਪੂਰਾ?
ਪੂਰਾ ਸਾਥ, ਪੂਰਾ ਸਾਰੇ ਪਿੰਡ ਨੇ ਸਾਥ ਦਿੱਤਾ ਸਾਡਾ, ਇਹੋ ਜਿਹੀ ਕੋਈ ਗੱਲ ਨਹੀਂ।
ਹੁਣ ਅੱਗੇ ਉਹ ਪ੍ਰਸ਼ਾਸਨ ਕੋਲ ਪਹੁੰਚ ਕੀਤੀ ਤੁਸੀਂ, ਪਹੁੰਚੇ ਨਾ, ਜਿਵੇਂ ਇੰਚਾਰਜ ਮੌਕੇ ਤੇ ਸੀਗੇ ਉੱਥੇ ਥਾਣੇ ਦੇ ਵਿੱਚ ਪਹੁੰਚੇ ਹੋ, ਤਾਂ ਉਹਨਾਂ ਨੇ ਤੁਹਾਡੇ ਨਾਲ ਕੀ ਗੱਲ ਕੀਤੀ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਸਾਨੂੰ ਵਧੀਆ ਦਿੱਤਾ। ਉਹਨਾਂ ਪਹਿਲਾਂ ਵੀ ਕਹਿੰਦੇ ਸੀਗੇ ਵੀ ਚਲੋ ਜਦੋਂ ਵੀ ਆਊਗੀ ਲੜਕੀ ਉਹਨੂੰ ਆਪਾਂ ਗ੍ਰਿਫਤਾਰ ਤਾਂ ਕਰਾਂਗੇ, ਜਾਂ ਪਰਚਾ ਸਾਡਾ 420 ਦਾ ਕਟਾਇਆ ਹੋਇਆ ਸੀ, ਤੇ ਚਲੋ ਉਹ ਇੰਨਾ ਵਧੀਆ ਹੋ ਗਿਆ, ਚਲੋ ਸਾਡੀ LOC ਦਿੱਤੀ ਕਰਕੇ ਮੌਕੇ 'ਤੇ ਫੜੀ ਗਈ ਏਅਰਪੋਰਟ ਤੋਂ ਜੀ। ਚਲੋ ਇਹ ਪੂਰਾ ਵਧੀਆ ਹੀ ਹੋਇਆ ਜੀ ਇਹ।
ਸੋ ਮਹੇਰਨਾ ਪਿੰਡ ਦੇ ਵਿੱਚ ਪੀੜਤ ਪਰਿਵਾਰ ਨਾਲ ਗੱਲਬਾਤ ਕੀਤੀ ਗਈ। ਪੀੜਤ ਪਰਿਵਾਰ ਦੇ ਵੱਲੋਂ ਇਲਜ਼ਾਮ ਜਿਸ ਤਰੀਕੇ ਨਾਲ ਲਗਾਏ ਗਏ ਕਿ ਉਹਨਾਂ ਦੀ ਨੂੰਹ ਦੇ ਵੱਲੋਂ ਉਹਨਾਂ ਨਾਲ ਧੋਖਾਧੜੀ ਕੀਤੀ ਗਈ ਹੈ ਔਰ ਜਦੋਂ ਉਹ ਲੜਕੀ ਦਿੱਲੀ ਏਅਰਪੋਰਟ ਪਹੁੰਚਦੀ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਔਰ ਇਸ ਕੇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੀ ਜੋ ਸਰਾਹਨਾ ਹੋਈ ਹੈ ਕਿ ਹਾਂ ਵੀ ਕਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ ਔਰ ਇਹ ਕੇਸ ਦੇ ਨਾਲ ਹੋਰ ਅਪਡੇਟ ਕੀ ਹੈ, ਇਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ASI Gursewak Singh ji ਮੌਜੂਦ ਨੇ, ਜੋ ਕਿ ਚੌਂਕੀ ਲੋਹਟਬੱਦੀ ਦੇ ਇੰਚਾਰਜ ਵੀ ਨੇ। ਗੱਲਬਾਤ ਕਰ ਸਰ, ਜਿਹੜਾ ਮਹੇਰਨਾ ਪਿੰਡ ਵਾ, ਉਹਦਾ ਕੇਸ ਤੁਸੀਂ ਹੁਣ ਇਸ ਵੇਲੇ ਦੇਖਦੇ ਪਏ ਹੋ, ਪੈਰਵਾਈ ਕਰਦੇ ਪਏ ਹੋ, ਉਹਦੀ ਅਪਡੇਟ ਹੁਣ ਨਵੀਂ ਕੀ ਹੈ ਤੇ ਇਹ ਕੇਸ ਰਜਿਸਟਰ ਕਿਸ ਸਮੇਂ ਕੀਤਾ ਗਿਆ ਸੀ?
ਇਹ ਜੀ ਇੱਕ ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮਹੇਰਨਾ ਕਲਾਂ, ਸਬ ਡਿਵੀਜ਼ਨ ਰਾਏਕੋਟ ਸਦਰ, ਸਦਰ ਰਾਏਕੋਟ ਥਾਣੇ 'ਚ ਪਿੰਡ ਪੈਂਦਾ। ਉਹਦੀ ਮੈਰਿਜ ਹੋਈ ਸੀ ਜੀ 2015 'ਚ, ਇਹ ਜੈਸਮੀਨ ਕੌਰ ਲੜਕੀ ਦਾ ਨਾਂ, ਉਹਦੇ ਨਾਲ।
ਉਸ ਤੋਂ ਬਾਅਦ ਇਹਨਾਂ ਨੇ, ਉਹ ਕੁੜੀ ਆਈਲੈਟ ਪਾਸ ਸੀ ਅਤੇ ਕੁੜੀ ਵਿਦੇਸ਼ ਚਲੀ ਗਈ ਆਫਟਰ ਮੈਰਿਜ ਤੋਂ ਬਾਅਦ, ਅਤੇ ਇਹਨੇ ਦੋਸ਼ ਲਾਇਆ, ਦਰਖਾਸਤ ਦਿੱਤੀ ਸੀ ਸਾਡੇ ਸੀਨੀਅਰ ਅਫੀਸਰ ਸਾਹਿਬਾਨ ਦੇ ਸੇਵਾ ਦੇ ਵਿੱਚ ਬਈ ਉਹਨੇ ਮੈਨੂੰ ਧੋਖਾ ਦਿੱਤਾ, ਬੁਲਾਇਆ ਨਹੀਂ ਬਾਹਰ। ਅਤੇ ਇਸਨੇ ਦਰਖਾਸਤ ਦੇ ਵਿੱਚ ਲਿਖਿਆ ਸੀ ਬਈ ਮੈਂ ਉਹਨੂੰ 28 ਲੱਖ ਰੁਪਈਏ ਆਪਣੀ ਜ਼ਮੀਨ ਵੇਚ ਕੇ ਮਤਲਬ ਉਹ 'ਤੇ ਲਾਏ ਆ। ਅਤੇ ਉਸ ਤੋਂ ਬਾਅਦ ਉਹਨੇ ਰਾਬਤਾ ਤੋੜ ਲਿਆ ਮੇਰੇ ਨਾਲ, ਮੈਨੂੰ ਬੁਲਾਇਆ ਨਹੀਂ ਅਤੇ ਉਡੀਕ ਕਰਦਾ ਰਿਹਾ। 2021 'ਚ ਹੋਇਆ ਮੁਕੱਦਮਾ ਦਰਜ, 2015 'ਚ ਮੈਰਿਜ ਹੋਈ ਸੀ, 2015 'ਚ ਉਹ ਚਲੀ ਗਈ ਸੀ ਵਿਦੇਸ਼ ਕੈਨੇਡਾ, ਅਤੇ 2021 'ਚ ਫਿਰ ਇਹਨੇ ਮੁਕੱਦਮਾ ਦਰਜ ਕਰਾਇਆ ਜੀ, ਜਦੋਂ ਉਹ ਨਹੀਂ ਆਈ। ਅਤੇ ਇਹਨੇ ਦੋਸ਼ ਲਾਏ ਆ ਵੀ ਉਹ ਮੇਰੇ ਨਾਲ ਉਹਨੇ ਰਾਬਤਾ ਬਣਾ ਕੇ ਨਹੀਂ ਰੱਖਿਆ ਵੀ।
ਜਿਹੜਾ ਬਣਾ ਕੇ ਰੱਖਿਆ। ਅੱਛਾ, ਜਿਸ ਤਰੀਕੇ ਨਾਲ ਕਹਿੰਦੇ ਹੋ ਵੀ ਰਾਬਤਾ ਹੀ ਬਣਾ ਕੇ ਰੱਖਿਆ ਹੈਗਾ, ਤੁਸੀਂ ਪਰਿਵਾਰ ਦੇ ਨਾਲ, ਜਿਹੜੀ ਲੜਕੀ ਦਾ ਪਰਿਵਾਰ ਹੈ ਜਿਸ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਕਿੱਥੋਂ ਦੇ ਰਹਿਣ ਵਾਲੇ ਨੇ, ਜਾਂ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਕੀ ਸਾਹਮਣੇ ਅੱਜ ਗੱਲਬਾਤ ਹੋਈ ਵੀ ਹੋਵੇ?
ਇਹ ਮੁਕੱਦਮਾ ਜੀ ਪੜਤਾਲ ਹੋਣ ਉਪਰੰਤ ਦਰਜ ਹੋਇਆ ਸੀ। ਸੀਨੀਅਰ ਅਫੀਸਰ ਸਾਹਿਬਾਨ ਨੇ ਪੜਤਾਲ ਕੀਤੀ ਸੀ, ਦਰਖਾਸਤ ਦਿੱਤੀ ਸੀ ਨਾ ਉਹਨੇ, ਉੱਚ ਅਫਸਰਾਂ ਦੀ ਸੇਵਾ 'ਚ ਦਿੱਤੀ ਸੀ ਦਰਖਾਸਤ। ਉਹਨਾਂ ਨੂੰ ਜਿਹੜੇ ਸੀਨੀਅਰ ਅਫੀਸਰ ਸਾਹਿਬਾਨ ਆ, ਸਭ ਨੂੰ ਖਿਲਾਫ ਦਰਖਾਸਤ ਜਿਹਦੇ ਆਉਂਦੀ ਆ, ਉਹਨਾਂ ਨੂੰ ਬੁਲਾ ਕੇ ਵੀ ਉਹਨਾਂ ਦਾ ਪੱਖ ਸੁਣਦੇ ਆ, ਫੇਰ ਉਹਦਾ ਨਿਚੋੜ ਕੱਢਦੇ ਆ, ਜੇ ਬਣਦਾ ਤਾਂ ਉਹ ਫੇਰ ਹੀ ਉਹ ਕਰਦੇ ਆ ਜੀ।
ਅੱਛਾ, ਪਰਿਵਾਰ ਨੇ, ਜਿਹੜੇ ਪੀੜਤ ਪਰਿਵਾਰ ਨੇ ਜਾਂ ਫਿਰ ਜਿਨ੍ਹਾਂ ਤੇ ਇਲਜ਼ਾਮ ਲਗਾਏ ਗਏ ਨੇ, ਕਿ ਉਸ ਤੋਂ ਪਹਿਲਾਂ ਵੀ ਚੌਂਕੀ ਦੇ ਵਿੱਚ ਪਹੁੰਚ ਕੇ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਗੱਲਬਾਤ ਹੋਈ ਹੋਵੇ ਵੀ ਹਾਂ ਸੁਲ੍ਹਾ ਕੀਤੀ ਜਾਵੇ, ਇਸ ਬਾਰੇ ਗੱਲਬਾਤ ਹੋਈ ਸੀ ਕਦੇ ਪਹਿਲਾਂ?
ਨਹੀਂ, ਸਾਡੇ ਤਾਂ ਹੋਈ ਨਹੀਂ ਜੀ ਦਫ਼ਤਰ ਮੈਂ, ਜਦੋਂ ਦੀ ਮੇਰੇ ਕੋਲੇ ਤਫਤੀਸ਼ ਆ ਇਸ ਮੁਕੱਦਮੇ ਦੀ ਅਤੇ ਕੋਈ ਗੱਲਬਾਤ ਨਹੀਂ ਹੋਈ ਜੀ, ਕਿਉਂਕਿ ਲੜਕੀ ਆਲਰੇਡੀ ਵਿਦੇਸ਼ ਜਾ ਚੁੱਕੀ ਸੀ। ਇਹ ਜਗਰੂਪ ਸਿੰਘ ਜੀ ਜ਼ਰੂਰ ਪੁੱਛਦੇ ਸੀ ਵੀ ਮੇਰੇ ਮੁਕੱਦਮੇ ਦਾ ਕੀ ਬਣਿਆ, ਕੀ ਪੋਜੀਸ਼ਨ, ਇਹਨੂੰ ਹੱਕ ਸੀ, ਇਹ ਪੁੱਛਦਾ ਰਹਿੰਦਾ ਸੀ ਉਹਦੀ ਸਟੇਜ ਜੀ।
ਅੱਛਾ, ਜਿਵੇਂ ਐਲਓਸੀ ਦੀ ਗੱਲ ਕਰਦੇ ਆ ਨਾ ਵੀ ਨੋਟਿਸ ਜਾਰੀ ਕੀਤਾ ਗਿਆ, ਏਅਰਪੋਰਟ 'ਤੇ ਉਹਨੂੰ ਜਦੋਂ ਹਿਰਾਸਤ ਦੇ ਵਿੱਚ ਲਿਆ ਗਿਆ, ਤੁਹਾਨੂੰ ਇਨਫੋਰਮੇਸ਼ਨ ਮਿਲੀ ਹੋਣੀ ਹੈ ਉਸ ਦੇ ਬਾਰੇ, ਤਾਂ ਉਸ ਵੇਲੇ ਕਿਵੇਂ ਉੱਥੇ ਜਾ ਕੇ ਇਨਕੁਆਇਰੀ ਕੀਤੀ ਗਈ, ਉਸ ਵੇਲੇ ਕਿਸ ਤਰੀਕੇ ਨਾਲ ਇੱਥੇ ਲਿਆਂਦਾ ਗਿਆ, ਇੱਥੇ ਲਿਆਂਦੇ ਗਏ ਸੀ ਜਾਂ ਫਿਰ ਲੁਧਿਆਣੇ ਕਿਤੇ ਹੋਰ ਜਗ੍ਹਾ 'ਤੇ?
ਨਹੀਂ ਜੀ, ਉੱਥੋਂ ਸਾਨੂੰ ਸੂਚਨਾ ਮਿਲ ਗਈ ਤਾਂ ਅਸੀਂ ਇੱਥੋਂ ਪੁਲਿਸ ਪਾਰਟੀ ਗਈ ਅਤੇ ਉਹਨੂੰ ਲਿਆਂਦਾ ਜੀ, ਬਸ ਉਹਨਾਂ ਨੇ ਸਾਡੇ ਹੈਂਡਓਵਰ ਕਰਤਾ ਅਤੇ ਅਸੀਂ ਇਸ ਮੁਕੱਦਮੇ ਦੇ ਵਿੱਚ ਇਹਦੀ ਗ੍ਰਿਫਤਾਰੀ ਪਾ ਲਈ ਜੀ।
ਗ੍ਰਿਫਤਾਰੀ ਪਾ ਲਈ ਗਈ।
ਹਾਂਜੀ।
ਤੇ ਅਗਲੀ ਮਤਲਬ ਹੁਣ ਜਿਹੜੀ ਮਾਣਯੋਗ ਅਦਾਲਤ ਹੈ, ਅੱਗੇ ਇਸ ਤੇ ਜਿਹੜੇ ਆ ਪੱਖ ਸੁਣਿਆ ਜਾਣਗੇ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਵੀ ਕੀ ਨਿਕਲਦਾ ਸਿੱਟਾ ਇਸ ਚੀਜ਼ ਦਾ।
ਬਿਲਕੁਲ ਜੀ, ਅਸੀਂ ਸਾਡੀ ਕਾਰਵਾਈ ਪੁਲਿਸ ਦੀ ਹੋ ਗਈ ਜੀ ਅਤੇ ਉਸ ਤੋਂ ਬਾਅਦ ਮਾਨਯੋਗ ਅਦਾਲਤ ਨੇ ਸੁਣਵਾਈ ਕਰਨੀ ਹੈ ਜੀ ਇਸ ਕੇਸ ਦੀ, ਉਸ ਅਦਾਲਤ ਫੈਸਲਾ ਕਰੂਗੀ ਜੀ। ਹਾਂਜੀ।
ਸਰ, ਜਿਵੇਂ ਕਹਿੰਦੇ ਵੀ ਪੈਸਾ ਬਹੁਤ ਲੱਗਿਆ ਪਰਿਵਾਰ ਦਾ ਨਾ, ਇਹ ਪੈਸੇ ਦੇ ਬਾਰੇ ਵੀ ਦੱਸਿਆ ਗਿਆ ਵੀ ਕਿੰਨਾ ਪੈਸਾ ਲਗਾਇਆ ਗਿਆ ਸੀਗਾ ਪਰਿਵਾਰ ਦੇ ਵੱਲੋਂ, ਜਾਂ ਫਿਰ ਇਹਨਾਂ ਦੱਸਿਆ ਗਿਆ ਵੀ ਸਾਡੇ ਕੋਲ ਪੜ੍ਹਾਈ ਦੇ ਖਰਚਾ ਚੱਕਿਆ ਗਿਆ?
ਜਗਰੂਪ ਸਿੰਘ ਜੀ ਨੇ ਦਰਖਾਸਤ ਵਿੱਚ ਲਿਖਾਇਆ ਜੀ, ਆਪਣੇ ਬਿਆਨਾਂ 'ਚ ਵੀ ਲਿਖਾਇਆ ਵੀ ਕਰੀਬ 28 ਲੱਖ ਰੁਪਈਆ ਉਹਨੇ ਆਪਣੀ ਜ਼ਮੀਨ ਵੇਚ ਕੇ, ਮਤਲਬ ਉਹਦੀ ਪੜ੍ਹਾਈ ਤੇ ਫੀਸਾਂ ਭਰ ਕੇ, ਹੋਰ ਟਿਕਟ ਵਗੈਰਾ ਸਾਰਾ ਖਰਚਾ ਕੀਤਾ ਸੀ ਜੋੜ ਕੇ।
ਠੀਕ, ਬਹੁਤ ਬਹੁਤ ਧੰਨਵਾਦ ਸਰ। ਸੋ ਤੁਸੀਂ ਸੁਣਿਆ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਇਸ ਕੇਸ ਦੇ ਉੱਤੇ ਜਿਹੜੀ ਹੈ ਪੈਨੀ ਅੱਖ ਰੱਖੀ ਗਈ ਸੀਗੀ ਔਰ ਗ੍ਰਿਫਤਾਰੀ ਜਦੋਂ ਪਾਈ ਗਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਭੇਜਿਆ ਗਿਆ ਵਾ ਹਿਰਾਸਤ ਵਿੱਚ ਲੈਣ ਤੋਂ ਬਾਅਦ। ਤਾਂ ਹੁਣ ਮਾਣਯੋਗ ਅਦਾਲਤ ਤੱਕ ਇਹ ਕੇਸ ਪਹੁੰਚੇਗਾ ਤੇ ਇਸ ਕੇਸ ਦੀ ਅੱਗੇ ਕੀ ਅਪਡੇਟ ਹੋਵੇਗੀ, ਇਸ ਦੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ।